ਸਾਡੇ ਵਾਸਤੇ ਅਭਿਸ਼ੇਕ ਹੀ ਸਟਾਰ ਹੈ। ਸੋ ਹਾਂ, ਇੱਕ ਬਹੁਤ ਪ੍ਰਾਊਡ ਮੂਮੈਂਟ ਆ ਭਾਜੀ ਇਦਾਂ ਨਾ, ਜਦੋਂ ਬੰਦਾ ਕੋਈ ਆ ਕੇ ਮਿਲਦਾ, ਕੋਈ ਪੁੱਛਦਾ, ਭਾਜੀ ਤੁਸੀਂ ਹੋ, ਭਾਜੀ ਤੁਸੀਂ ਹੋ।
ਦੋ ਦੋ ਖੁਸ਼ੀਆਂ ਸਾਨੂੰ ਮਿਲ ਗਈਆਂ, ਇੱਕ ਤੇ ਮੇਰੀ ਖੁਸ਼ੀ, ਉੱਪਰ ਦੀ ਮੇਰਾ ਭਰਾ ਏਸ਼ੀਆ ਕੱਪ, ਵਰਲਡ ਕੱਪ, ਅਸੀਂ ਕੱਪ ਘਰੇ ਲੈ ਕੇ ਆਏ ਹਾਂ। ਇਸ ਤੋਂ ਜ਼ਿਆਦਾ ਕੀ ਖੁਸ਼ੀ ਹੋ ਸਕਦੀ ਹੈ? We are very happy.
ਮੈਨੂੰ ਤਾਂ ਬਾਅਦ ਚ ਪਤਾ ਲੱਗਿਆ, ਅੱਛਾ ਆਹ ਕ੍ਰਿਕਟਰ ਵੀ ਉੱਥੇ ਸੀਗੇ, ਆਹ ਕਹਿੰਦੇ ਬੰਦੇ ਉੱਥੇ ਸੀ, ਆਹ ਇਦਾਂ ਸੀ। ਤੇ she is doctor by the profession ਔਰ ਆਰਥੋ ਦੀ ਕਹਿੰਦੇ ਹੱਡੀਆਂ ਦੀ ਡਾਕਟਰ ਆ। ਠੀਕ ਹੈ, ਮੇਰਾ ਇੱਕ ਕਿਸੇ ਬਹੁਤ ਹੀ ਕਲੋਜ਼ ਸਾਡੀ ਫਰੈਂਡ ਸੀਗੀ, ਸੋ ਉਹਨਾਂ ਕਰਕੇ ਅਸੀਂ ਮਿਲੇ ਸੀ, ਇਕੱਠੇ ਹੋਏ ਸੀਗੇ। ਕਹਿੰਦੇ ਤਿੰਨ ਇਸ਼ਨਾਨ ਤੁਹਾਡੇ ਹੱਥ 'ਚ ਨਹੀਂ ਹੁੰਦੇ, ਇੱਕ ਜੰਮਣ ਟਾਈਮ, ਇੱਕ ਵਿਆਹੁਣ ਟਾਈਮ, ਵਿਆਹੁਣ ਤੋਂ ਪੈਂਦੇ ਨਹਾਉਂਦੇ ਹੁੰਦੇ ਹਲਦੀ ਹੁਲਦੀ ਲਾ ਕੇ, ਤੇ ਇੱਕ ਉਹ ਤੇ ਇੱਕ ਮਰਨ ਟਾਈਮ, ਤੁਹਾਡੇ ਹੱਥ ਨਹੀਂ ਹੁੰਦੇ। ਸਾਡਾ ਨਾ ਉਹ ਜੀਜੇ ਸਾਲੇ ਵਾਲਾ ਬੌਂਡ ਕੋਈ ਨਹੀਂ ਹੈਗਾ ਭਾਜੀ, ਬਹੁਤ ਵਧੀਆ ਬੌਂਡ ਬਣਿਆ ਰਵੇ ਭਰਾਵਾਂ ਵਾਲਾ, ਕਿ ਮੈਂ ਉਹਨੂੰ ਜਦੋਂ ਜੋ ਕੁਝ ਕਹਿੰਦਾ ਜਾਂ ਉਹ ਮੈਨੂੰ ਕੁਝ ਕਹਿੰਦਾ, ਸੋ ਸਾਡੇ ਵਾਸਤੇ ਸਿਰ ਮੱਥੇ ਆ, ਉਹ ਲਕੀਰ ਹੀ ਆ ਭਾਜੀ, ਜੋ ਹੋ ਗਿਆ ਉਹ ਕਹਿ ਤਾ ਤੇ ਉਹੀ ਖਤਮ ਆ ਬਸ। ਤੇ ਮੇਨ ਗੱਲ ਆ ਸਾਰਾ thanks ਯੂਵੀ ਭਾਜੀ, ਯੁਵਰਾਜ ਸਿੰਘ ਦਾ। ਉਹਨਾਂ ਨੇ ਇੱਕ ਹੀਰਾ ਪਛਾਣ ਕੇ ਬਾਹਰ ਕੱਢਿਆ ਭਾਜੀ। ਉਹਨਾਂ ਨੇ ਇੱਕ ਮੈਨੂੰ ਯਾਦ ਆ, ਮੇਰੇ ਨਾਲ ਗੱਲ ਕਰਦੇ ਹੁੰਦੇ ਸੀ, ਕਹਿੰਦੇ ਯੂਵੀ ਭਾਜੀ ਨੇ ਕਿਹਾ ਸੀ ਕਿ one day you will get be a like legend, ਹੈ ਨਾ, ਕਿ ਇੱਕ ਦਿਨ ਤੂੰ ਨਾ ਕੁਛ ਨਾ ਕੁਛ ਬਣੇਗਾ। ਪਰ ਮੈਨੂੰ ਆ ਸੀ ਉਹ ਆਪਣੇ ਭਰਾ ਤੇ ਉਹ ਦੋਵਾਂ ਦਾ ਨਾ ਆਪਸੀ ਭੈਣ ਭਰਾ ਦਾ ਬਹੁਤ ਸੋਹਣਾ ਬੌਂਡ ਆ। ਉਹ ਦੋਵਾਂ ਦਾ ਬੌਂਡ ਹੋਣ ਕਰਕੇ ਉਹ ਐਵਰੀ ਟਾਈਮ ਉਹ ਪ੍ਰੇ ਕਰਦੀ ਸੀ ਭਾਜੀ। ਇੱਕ ਫੈਮਿਲੀ ਮੈਂਬਰ ਖੇਡਦਾ ਹੋਵੇ ਨਾ ਗਰਾਊਂਡ 'ਚ ਐਡੇ ਲੱਖਾਂ ਲੋਕਾਂ ਦੇ ਵਿੱਚ ਭਾਜੀ, ਜੋ ਉੱਥੇ ਵਾਈਬ ਹੁੰਦੀ ਆ, ਸੋ ਉਹ ਹੋਰ ਹੀ ਵਾਈਬ ਹੁੰਦੀ ਆ। ਉਦੋਂ ਰਹੀ ਗੱਲ ਤੁਸੀਂ ਜਿੱਦਾਂ ਕਹਿ ਰਹੇ ਹੋ ਕਿ ਮੈਂ ਜਾਣਦਾ ਸੀ, ਮੈਨੂੰ ਪਤਾ ਵੀ ਨਹੀਂ ਸੀਗਾ ਕਿ ਉਦੋਂ ਹਾਂ ਅਭਿਸ਼ੇਕ ਨੇ ਇੱਥੇ ਪਹੁੰਚ ਜਾਣਾ, ਇਦਾਂ ਸੀ।
ਇੰਡੀਅਨ cricketer ਅਭਿਸ਼ੇਕ ਸ਼ਰਮਾ ਦੀ ਭੈਣ ਦਾ ਵਿਆਹ ਹੋਣ ਜਾ ਰਿਹਾ ਔਰ ਏਸ਼ੀਆ ਕੱਪ ਟਰੋਫੀ ਜਿੱਤਣ ਤੋਂ ਬਾਅਦ ਪੰਜਾਬ ਪਰਤੇ ਨੇ ਔਰ ਬੀਤੇ ਕੱਲ ਫੰਕਸ਼ਨ ਵੀ ਹੋਇਆ ਔਰ ਮੇਰੇ ਨਾਲ ਅਭਿਸ਼ੇਕ ਸ਼ਰਮਾ ਦੇ ਜੀਜਾ ਜੀ ਮੌਜੂਦ ਨੇ, ਲਵਿਸ਼। ਗੱਲਬਾਤ ਕਰ ਲੈਣਾ। ਸਰ, ਬਹੁਤ ਬਹੁਤ ਮੁਬਾਰਕਾਂ ਪਹਿਲਾਂ ਤਾਂ ਤੁਹਾਨੂੰ ਵਿਆਹ ਦੀਆਂ।
Thank you so much ਭਾਜੀ, and thank you so much for coming ਭਾਜੀ।
ਸਭ ਤੋਂ ਪਹਿਲਾਂ ਤਾਂ ਮੈਂ ਇਹੀ ਪੁੱਛਣਾ ਚਾਹੂੰਗਾ, ਕੱਲ ਵੀ ਫੰਕਸ਼ਨ ਹੋਇਆ ਸੀਗਾ, ਕੌਣ ਕੌਣ ਪਹੁੰਚਿਆ ਔਰ ਕਿਸ ਤਰੀਕੇ ਦਾ ਲੱਗ ਰਿਹਾ ਤੁਹਾਨੂੰ?
ਸੋ ਬਹੁਤ ਵਧੀਆ ਫੀਲ ਹੋ ਰਿਹਾ ਭਾਜੀ, ਘਰ ਦਾ ਫੰਕਸ਼ਨ ਆ, ਸੋ ਇੱਕ ਲਵ ਮੈਰਿਜ ਨੂੰ ਅਰੇਂਜ ਮੈਰਿਜ ਕਨਵਰਟ ਹੋ ਕੇ ਸਾਰਾ ਕੁਝ, ਸੋ ਬਹੁਤ ਵਧੀਆ ਆਪਣੇ ਆਪ ਨੂੰ ਬੰਦੇ ਨੂੰ ਫੀਲ ਹੁੰਦਾ। ਨਰਵਸਨੈਸ ਵੀ ਹੁੰਦੀ ਹੈ ਥੋੜੀ ਬਹੁਤੀ, ਬਟ ਯਾ ਭਾਜੀ ਬਹੁਤ ਵਧੀਆ ਫੀਲ ਹੋ ਰਿਹਾ। ਐਵਰੀ ਡੇ ਕੁਛ ਨਾ ਕੁਛ ਨਵਾਂ, ਐਵਰੀ ਡੇ ਕੁਛ ਨਾ ਕੁਛ ਵਧੀਆ ਮਿਲ ਰਿਹਾ, ਦੇਖਣ ਨੂੰ ਮਿਲ ਰਿਹਾ, ਲਾਈਫ 'ਚ ਹੋ ਰਿਹਾ। So this is very good for me ਮੈਨੂੰ ਲੱਗਦਾ।
ਕੱਲ ਮੈਂ ਸੁਣਿਆ ਫੰਕਸ਼ਨ ਦੇ ਵਿੱਚ ਵੱਡੇ ਵੱਡੇ ਕਲਾਕਾਰ, ਵੱਡੇ ਵੱਡੇ ਸੈਲੀਬ੍ਰਿਟੀ ਤੁਹਾਨੂੰ ਪਹੁੰਚੇ ਸੀ, ਤੁਹਾਡੇ ਨਾਲ ਆ ਕੇ ਮਿਲੇ ਔਰ ਜਿਸ ਤਰੀਕੇ ਨਾਲ ਅਭਿਸ਼ੇਕ ਸ਼ਰਮਾ ਦਾ ਸਟਾਰ ਬਣੇ ਹੀ ਹੈ, ਦੂਸਰੇ ਪਾਸੇ ਮੈਂ ਕਹੂੰਗਾ ਤੁਸੀਂ ਵੀ ਸਟਾਰ ਬਣ ਗਏ ਹੋ, ਤੁਹਾਨੂੰ ਵੀ ਲੋਕ ਜਾਣ ਰਹੇ ਆ ਵੀ ਅਭਿਸ਼ੇਕ ਸ਼ਰਮਾ ਦੇ ਜੀਜਾ ਜੀ ਨੇ।
ਹਾਂਜੀ। ਹੂੰ ਹੂੰ ਜੀ ਜੀ ਬਾਈ, ਹਾਂਜੀ ਬਾਈ, ਇਹ ਸਟਾਰ ਵਾਲੀ ਤਾਂ ਨਹੀਂ ਕੋਈ ਗੱਲ ਹੈਗੀ, ਸਾਡੇ ਵਾਸਤੇ ਅਭਿਸ਼ੇਕ ਹੀ ਸਟਾਰ ਹੈ।
ਹੂੰ
ਸੋ ਹਾਂ, ਇੱਕ ਬਹੁਤ ਪ੍ਰਾਊਡ ਮੂਮੈਂਟ ਆ ਭਾਜੀ ਇਦਾਂ ਨਾ, ਜਦੋਂ ਬੰਦਾ ਕੋਈ ਆ ਕੇ ਮਿਲਦਾ, ਕੋਈ ਪੁੱਛਦਾ, ਭਾਜੀ ਤੁਸੀਂ ਹੋ, ਭਾਜੀ ਤੁਸੀਂ ਹੋ।
ਹੂੰ
ਸੋ ਹੁਣ ਆ ਕੇ ਨਾ ਲਾਈਫ ਚੇਂਜਿੰਗ ਮੂਡ ਤੇ ਆ ਜਾਂਦਾ ਹੁੰਦਾ ਨਾ ਬੰਦਾ।
ਹੂੰ
ਸੋ ਇਹ ਚੀਜ਼ ਬਹੁਤ ਜ਼ਿਆਦਾ ਅੱਛੀ ਵੀ ਲੱਗਦੀ ਆ। ਸੋ ਇੱਕ ਇਹਦੇ ਨਾਲ ਅਪਰੀਸ਼ੀਏਟ ਕਰਨਾ ਮੈਨੂੰ ਲੱਗਦਾ ਉਹਨਾਂ ਨੂੰ ਬਣਦਾ, ਜਿਹਦੇ ਵਾਸਤੇ ਸਾਡੇ ਵਾਸਤੇ ਇੱਕ ਪੰਜਾਬੀਅਤ ਵਾਸਤੇ ਬਹੁਤ ਚੰਗੀ ਗੱਲ ਹੈ ਕਿ ਇੱਕ ਪੰਜਾਬ ਨੂੰ ਪ੍ਰਾਊਡ ਮੂਮੈਂਟ ਉਹਨੇ ਦਿੱਤਾ, ਤੇ ਮੈਨੂੰ ਲੱਗਦਾ ਜਿੰਨਾ ਮੈਂ ਪ੍ਰਾਊਡ ਆ, ਜਿੰਨਾ ਮੈਂ ਖੁਸ਼ ਹਾਂ, ਸ਼ਾਇਦ ਹੀ ਕੋਈ ਹੋਰ ਹੋਊਗਾ।
ਹੂੰ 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 ਮੇਰੇ ਹਿਸਾਬ ਦੇ ਨਾਲ ਜਿਸ ਤਰੀਕੇ ਦਾ ਇਕੱਠ ਦੇਖਿਆ ਜਾ ਰਿਹਾ, ਕਈ ਵੀਡੀਓ ਵੀ ਵਾਇਰਲ ਹੋ ਰਹੀਆਂ, ਤੁਹਾਨੂੰ ਵੀ ਨਹੀਂ ਯਾਦ ਹੋਣਾ ਵੀ ਕਿਹੜੇ ਕਿਹੜੇ ਕਲਾਕਾਰ, ਕਿਹੜੇ ਕਿਹੜੇ ਸੈਲੀਬ੍ਰਿਟੀ ਪਹੁੰਚੇ ਸੀਗੇ।
ਹਾਂਜੀ ਜੀ ਬਾਈ। ਹੂੰ ਹੂੰ ਹਾਂਜੀ ਬਾਈ, ਮੈਨੂੰ ਤਾਂ ਬਾਅਦ ਚ ਪਤਾ ਲੱਗਿਆ, ਅੱਛਾ ਆਹ ਕ੍ਰਿਕਟਰ ਵੀ ਉੱਥੇ ਸੀਗੇ, ਆਹ ਕਹਿੰਦੇ ਬੰਦੇ ਉੱਥੇ ਸੀ, ਆਹ ਇਦਾਂ ਸੀ, ਕਿਉਂਕਿ ਮੈਨੂੰ ਆਪ ਨੂੰ ਨਹੀਂ ਪਹੁੰਚ ਕੇ ਦੇਖ ਹੋ ਰਿਹਾ ਸੀ। ਬਟ ਆਹ thanks ਕਹਿੰਦੇ ਸਾਰਿਆਂ ਨੇ ਕੋਆਪਰੇਟ ਕਰਕੇ, ਸਾਰਿਆਂ ਨੇ ਦੇਖਿਆ, ਸਾਰੇ ਪੁਲਿਸ ਦਾ, ਸਾਰੀ ਸਾਰੀ ਸਿਕਿਉਰਿਟੀ ਦਾ, ਸਾਰਾ ਕੁਝ ਬਹੁਤ ਬਹੁਤ ਵਧੀਆ ਰਿਹਾ। So thank you so much for everything ਭਾਜੀ, ਉਹਨਾਂ ਨੂੰ ਕਹੂੰਗਾ ਜਿਨ੍ਹਾਂ ਨੇ ਕੱਲ੍ਹ ਸਾਂਭਿਆ ਸਾਰਾ ਕੁਝ। ਈਵਨ ਕਿ ਮੀਡੀਆ ਨੇ ਬਹੁਤ ਬਹੁਤ ਸਹਿਯੋਗ ਦਿੱਤਾ ਕਿ ਸਾਰਿਆਂ ਨੇ ਦੇਖਿਆ, ਦਿਖਾਇਆ, ਲੋਕਾਂ ਨੂੰ ਦਿਖਾਇਆ। ਤੇ ਭਾਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਹੋ। ਤੇ ਬਸ ਠੀਕ ਹੈ ਭਾਜੀ, ਚੱਲ ਰਿਹਾ ਹਜੇ ਤੱਕ, ਹਜੇ ਸ਼ਗਨਾਂ ਦਾ ਮਾਹੌਲ ਆ, ਤੁਸੀਂ ਆ ਕੇ ਘਰ ਦੇਖਿਆ ਹੀ ਹੈ ਕਿ ਹਜੇ ਤੱਕ ਪੂਰਾ ਟਾਈਮ ਅੱਗੇ ਵੀ ਫੰਕਸ਼ਨ ਚੱਲ ਰਹੇ ਆ ਤੇ ਮੈਨੂੰ ਲੱਗਦਾ ਇਹ ਚੀਜ਼ਾਂ ਚੱਲੀ ਜਾਣੀਆਂ ਨਾਲ ਨਾਲ।
ਲਵੀ, ਜ਼ਰੂਰ ਤੁਹਾਨੂੰ ਪੁੱਛਣਾ ਚਾਹਾਂਗੇ, ਸੁਣਿਆ ਕਿ ਤੁਹਾਡੀ ਲਵ ਮੈਰਿਜ ਆ, ਕਿਸ ਤਰੀਕੇ ਦੇ ਨਾਲ ਤੁਹਾਡੀ ਮੁਲਾਕਾਤ ਹੋਈ ਸੀ ਔਰ ਕਿੱਥੇ ਮਿਲੇ ਸੀਗੇ?
ਹਾਂਜੀ ਭਾਜੀ, ਇਹ ਲਵ ਮੈਰਿਜ ਆ ਮੇਰੀ। ਸੋ I am from ਕਹਿੰਦੇ ਸਿੱਖ ਫੈਮਿਲੀ ਔਰ she is from Hindu family. ਤੇ ਸਾਡਾ ਭਾਜੀ ਹੋਇਆ ਸੀ, ਮੈਂ ਅੰਮ੍ਰਿਤਸਰ ਮਿਲਿਆ ਸੀਗਾ ਉਹਨਾਂ ਨੂੰ। ਤੇ she is doctor by the profession ਔਰ ਆਰਥੋ ਦੀ ਕਹਿੰਦੇ ਹੱਡੀਆਂ ਦੀ ਡਾਕਟਰ ਆ। ਠੀਕ ਹੈ, ਮੇਰਾ ਇੱਕ ਕਿਸੇ ਬਹੁਤ ਹੀ ਕਲੋਜ਼ ਸਾਡੀ ਫਰੈਂਡ ਸੀਗੀ, ਸੋ ਉਹਨਾਂ ਕਰਕੇ ਅਸੀਂ ਮਿਲੇ ਸੀ, ਇਕੱਠੇ ਹੋਏ ਸੀਗੇ। ਫਿਰ ਇੱਕ ਵਾਰ ਇੰਟਰੈਕਟ ਹੋ ਕੇ ਭਾਜੀ ਕਿੰਨਾ ਟਾਈਮ ਨਾਲ ਰਹੇ, ਨਾਲ ਰਹਿ ਕੇ ਫਿਰ ਭਾਜੀ ਅੱਜ ਰੱਬ ਨੇ ਕਹਿੰਦਾ ਨਾ ਕਿ ਤਿੰਨ ਚੀਜ਼ਾਂ, ਤਿੰਨ ਇਸ਼ਨਾਨ ਹੁੰਦੇ ਆ ਭਾਜੀ, ਇਹ ਗੱਲ ਜਾਇਜ਼ ਆ, ਵੱਡੇ ਸਿਆਣਿਆਂ ਨੇ ਕਹੀ ਆ। ਕਹਿੰਦੇ ਤਿੰਨ ਇਸ਼ਨਾਨ ਤੁਹਾਡੇ ਹੱਥ 'ਚ ਨਹੀਂ ਹੁੰਦੇ, ਇੱਕ ਜੰਮਣ ਟਾਈਮ, ਇੱਕ ਵਿਆਹੁਣ ਟਾਈਮ, ਵਿਆਹੁਣ ਤੋਂ ਪੈਂਦੇ ਨਹਾਉਂਦੇ ਹੁੰਦੇ ਹਲਦੀ ਹੁਲਦੀ ਲਾ ਕੇ, ਤੇ ਇੱਕ ਉਹ ਤੇ ਇੱਕ ਮਰਨ ਟਾਈਮ, ਇਹ ਤੁਹਾਡੇ ਹੱਥ ਨਹੀਂ ਹੁੰਦੇ। ਚਲੋ ਠੀਕ ਹੈ ਭਾਜੀ, ਬਹੁਤ ਵਧੀਆ ਲਾਈਫ ਪਾਰਟਨਰ ਮਿਲਿਆ ਯਾਰ, ਇਹ ਚੀਜ਼ ਨੂੰ ਇਹ thanks ਹੀ ਹੁੰਦਾ ਹੈ ਕਿ ਲੋਟਰੀ ਲਾ ਲਓ। ਸੋ thanks to ਕੋਮਲ ਜਿਹੜੀ ਨਾਲ ਆ ਭਾਜੀ। ਜੀ।
ਅੱਛਾ ਲਵੀ, ਜਦੋਂ ਤੁਹਾਡੀ ਮੁਲਾਕਾਤ ਹੋਈ ਹੈ, ਤੁਸੀਂ ਕੋਮਲ ਦੇ ਨਾਲ ਮਿਲੇ ਹੋ, ਤੁਹਾਨੂੰ ਪਤਾ ਸੀਗਾ ਵੀ ਅਭਿਸ਼ੇਕ ਸ਼ਰਮਾ ਜੋ ਕ੍ਰਿਕਟਰ ਨੇ, ਉਹਨਾਂ ਦੇ ਇਹ ਸਿਸਟਰ ਨੇ?
ਨਹੀਂ ਨਹੀਂ ਬਾਈ ਜੀ, ਈਵਨ ਕਿ ਮੈਨੂੰ 0% ਨੌਲੇਜ ਸੀਗੀ ਕ੍ਰਿਕਟ ਦੀ। ਅੱਜ ਤੱਕ ਮੈਨੂੰ ਲੱਗਦਾ 1.5 ਕੁ ਸਾਲ ਹੋਇਆ ਮੈਨੂੰ ਕ੍ਰਿਕਟ ਦੇਖਦੇ ਨੂੰ, ਮੈਨੂੰ ਜ਼ੀਰੋ ਨੌਲੇਜ ਸੀਗੀ। ਸੋ ਉਦੋਂ ਸਾਡੇ ਇਦਾਂ ਇੰਟਰੈਕਟ ਹੋਇਆ ਸੀ, ਸਾਡੇ ਇੱਕ ਵਧੀਆ ਸੀ ਕਹਿੰਦੇ ਫਰੈਂਡ ਸੀਗੇ ਭਾਜੀ। ਇਦਾਂ ਨਹੀਂ ਸੀਗਾ ਕਿ ਸਾਡਾ ਸੋਚਿਆ ਵੀ ਨਹੀਂ ਹੋਇਆ ਸੀ ਕਿ ਅਸੀਂ ਦੋਵਾਂ ਨੇ ਵਿਆਹ ਕਰਾਉਣਾ, ਅਸੀਂ ਇੱਥੇ ਤੱਕ ਪਹੁੰਚਣਾ, ਕਿ ਦੋਵਾਂ ਨੇ ਬਿਲਕੁਲ ਨਹੀਂ ਸੋਚਿਆ। ਮੈਨੂੰ ਇਦਾਂ ਸੀਗਾ ਕਿ ਹਾਂ ਉਹ ਗੱਲ ਕਰਦੇ ਹੁੰਦੇ, ਉਹ ਕ੍ਰਿਕਟ ਦੀ ਐਵਰੀ ਟਾਈਮ ਗੱਲ ਕਰਦੇ, ਤੇ ਮੈਂ ਆਪੋਜ਼ਿਟ ਸੀਗਾ ਭਾਜੀ, ਮੈਂ ਆਪੋਜ਼ਿਟ ਹੁੰਦਾ ਸੀ। ਮੈਨੂੰ ਹੁੰਦਾ ਸੀ ਯਾਰ ਮੈਂ ਕਦੇ ਦੇਖਿਆ ਨਹੀਂ ਹੁੰਦਾ ਸੀ, ਪਰ ਮੈਨੂੰ ਆ ਸੀ ਉਹ ਆਪਣੇ ਭਰਾ ਤੇ ਉਹ ਦੋਵਾਂ ਦਾ ਨਾ ਆਪਸੀ ਭੈਣ ਭਰਾ ਦਾ ਬਹੁਤ ਸੋਹਣਾ ਬੌਂਡ ਆ। ਉਹ ਦੋਵਾਂ ਦਾ ਬੌਂਡ ਹੋਣ ਕਰਕੇ ਉਹ ਐਵਰੀ ਟਾਈਮ ਉਹ ਪ੍ਰੇ ਕਰਦੀ ਸੀ ਭਾਜੀ ਕਿ ਜਦੋਂ ਉਹਦਾ ਮੈਚ ਸੀ ਜਾਂ ਕੁਝ ਵੀ ਸੀ, ਉਹਨੇ ਬਹਿਣਾ, ਉਹਨੇ ਮੈਨੂੰ ਬਿਠਾਉਣਾ ਉੱਥੇ ਕਿ ਜਿੱਥੇ ਤੂੰ ਬੈਠਾ ਉੱਥੇ ਮੈਚ ਦੇਖ ਕੇ ਦੇਖਣਾ ਆਪਣਾ ਅੱਜ ਕਿੱਦਾਂ ਕਿਵੇਂ ਨਾ। ਉਹ ਇੱਕ ਚਾਹ ਪੈ ਗਿਆ ਮੈਨੂੰ ਵੀ, ਉਹ ਚਾਹ, ਹਾਂ ਉਹ ਚਾਹ ਪੈ ਕੇ ਇੰਟਰਸਟ ਇੰਨਾ ਜ਼ਿਆਦਾ ਵਧਿਆ ਭਾਜੀ। ਫਿਰ ਉਹਨਾਂ ਨਾਲ ਮੈਚ ਦੇਖਣ ਵੀ ਗਿਆ, ਦੇਖ ਦੇਖ ਕੇ ਬਹੁਤ ਚੀਜ਼ਾਂ ਸਿੱਖੀਆਂ ਵੀ। ਸੋ ਪਤਾ ਲੱਗਦਾ ਨਾ ਉਦੋਂ ਬੰਦਾ ਨਰਵਸਨੈਸ ਉਦੋਂ ਜਾ ਕੇ ਪਤਾ ਲੱਗਦਾ ਜੋ ਇੱਕ ਫੈਮਿਲੀ ਮੈਂਬਰ ਖੇਡਦਾ ਹੋਵੇ ਨਾ ਗਰਾਊਂਡ 'ਚ ਐਡੇ ਲੱਖਾਂ ਲੋਕਾਂ ਦੇ ਵਿੱਚ ਭਾਜੀ, ਜੋ ਉੱਥੇ ਵਾਈਬ ਹੁੰਦੀ ਆ, ਸੋ ਉਹ ਹੋਰ ਹੀ ਵਾਈਬ ਹੁੰਦੀ ਆ ਉਦੋਂ। ਰਹੀ ਗੱਲ ਤੁਸੀਂ ਜਿੱਦਾਂ ਕਹਿ ਰਹੇ ਹੋ ਕਿ ਮੈਂ ਜਾਣਦਾ ਸੀ, ਮੈਨੂੰ ਪਤਾ ਵੀ ਨਹੀਂ ਸੀਗਾ ਕਿ ਉਦੋਂ ਹਾਂ ਅਭਿਸ਼ੇਕ ਨੇ ਇੱਥੇ ਪਹੁੰਚ ਜਾਣਾ, ਇਦਾਂ ਸੀ। ਸੋ ਅੱਜ ਮਹਾਰਾਜ ਨੇ ਉਹੀ ਆਹੀ ਚੀਜ਼ਾਂ ਦਾ ਸਮੂਨ ਬਖਸ਼ਿਆ ਭਾਜੀ, ਨਾਲ ਆ, ਮੈਨੂੰ ਆਪ ਨੂੰ ਬਹੁਤ ਚੰਗਾ ਲੱਗਦਾ ਭਾਜੀ।
ਅੱਛਾ ਲਵਿਸ਼, ਤੁਹਾਨੂੰ ਵੀ ਪ੍ਰਾਊਡ ਫੀਲ ਹੁੰਦਾ ਜਿਸ ਤਰੀਕੇ ਦੇ ਨਾਲ ਅਭਿਸ਼ੇਕ ਸ਼ਰਮਾ ਨੂੰ ਦੁਨੀਆ ਜਾਣਦੀ ਹੈ? ਹੁਣ ਤੁਸੀਂ ਵੀ ਅਭਿਸ਼ੇਕ ਸ਼ਰਮਾ ਦੇ ਜੋ ਜੀਜਾ ਜੀ ਬਣਨ ਜਾ ਰਹੇ ਹੋ, ਲੋਕ ਤੁਹਾਨੂੰ ਵੀ ਜਾਣ ਰਹੇ ਆ, ਬੇਸ਼ੱਕ ਅਭਿਸ਼ੇਕ ਦੇ ਨਾਮ ਤੋਂ ਜਾਣ ਰਹੇ ਆ, ਪ੍ਰਾਊਡ ਫੀਲ ਹੁੰਦਾ ਹੈ?
ਬਿਲਕੁਲ ਭਾਜੀ, ਬਿਲਕੁਲ ਬਿਲਕੁਲ, ਬਹੁਤ ਪ੍ਰਾਊਡ ਫੀਲ ਮੂਮੈਂਟ ਆ। ਸੋ ਐਵਰੀ ਟਾਈਮ ਭਾਜੀ ਨੈਕਸਟ ਡੇ, ਨੈਕਸਟ ਡੇ ਕੋਈ ਨਾ ਕੋਈ ਨਵੀਂ ਕਾਲ, ਨਵੇਂ ਨਵੇਂ ਕੁਛ ਨਾ ਕੁਛ, ਹਨਾ। ਸੋ ਲੋਕ ਪਛਾਣ ਰਹੇ ਆ, ਕਰ ਰਹੇ ਆ, ਲੋਕ ਮਿਲ ਰਹੇ ਆ, ਠੀਕ ਆ। ਸੋ ਲੋਕ ਬਹੁਤ ਐਸੀ ਓਪਰਚੁਨਿਟੀਜ਼ ਦੇ ਰਹੇ ਆ ਜਿਹੜੀਆਂ ਆਪਾਂ ਵੀ ਨਹੀਂ ਕਦੇ ਸੋਚੀਆਂ ਸੀ। ਹਾਂ, ਠੀਕ ਹੈ ਭਾਜੀ, ਅੱਛਾ ਲੱਗਦਾ ਆ, ਠੀਕ ਹੈ ਨਾ। ਸੋ ਮੈਨੂੰ ਆਹ ਅੱਛਾ ਜ਼ਿਆਦਾ ਲੱਗਦਾ ਕਿ ਮੇਰਾ ਜਿਹੜਾ ਭਰਾ ਆ, ਮੇਰਾ ਸਾਡਾ ਨਾ ਉਹ ਜੀਜੇ ਸਾਲੇ ਵਾਲਾ ਬੌਂਡ ਕੋਈ ਨਹੀਂ ਹੈਗਾ ਭਾਜੀ, ਹਨਾ। ਜਿੱਦਾਂ ਕੋਈ ਜੀਜਾ, ਮੈਂ ਉਹਨੇ ਮੈਨੂੰ ਕਦੇ ਜੀਜਾ ਸਮਝਿਆ ਨਹੀਂ, ਮੈਂ ਉਹਨੂੰ ਕਦੇ ਸਾਲਾ ਸਮਝਿਆ ਨਹੀਂ ਭਾਜੀ, ਨਾ ਉਹਨਾਂ ਘਰੇ ਅਸੀਂ ਗਏ ਇੱਦਾਂ, ਹਨਾ। ਬਸ ਮੈਨੂੰ ਇੱਦਾਂ ਹੀ ਆ ਕਿ ਮੇਰਾ ਉਹਦਾ ਰੱਬ ਕਹਿੰਦੇ ਇੱਦਾਂ ਹੀ ਆ ਕਿ ਬਹੁਤ ਵਧੀਆ ਬੌਂਡ ਬਣਿਆ ਰਵੇ ਭਰਾਵਾਂ ਵਾਲਾ, ਕਿ ਮੈਂ ਉਹਨੂੰ ਜਦੋਂ ਜੋ ਕੁਛ ਕਹਿੰਦਾ ਹੋਇਆ, ਉਹ ਮੈਨੂੰ ਕੁਛ ਕਹਿੰਦਾ। ਸੋ ਸਾਡੇ ਵਾਸਤੇ ਸਿਰ ਮੱਥੇ ਆ, ਉਹ ਲਕੀਰ ਹੀ ਆ ਭਾਜੀ, ਜੋ ਹੋ ਗਿਆ ਉਹ ਕਹਿ ਤਾ ਤੇ ਉਹੀ ਖਤਮ ਆ ਬਸ ਗੱਲ।
ਅੱਛਾ ਲਵਿਸ਼, ਤੁਹਾਡੀਆਂ ਤਾਂ ਬਹੁਤ ਸਾਰੀਆਂ ਗੱਲਾਂ ਹੋਈਆਂ ਹੋਣੀਆਂ ਕੋਮਲ ਦੇ ਨਾਲ, ਔਰ ਕਿਸ ਤਰੀਕੇ ਦਾ ਸੁਭਾਅ ਸੀਗਾ ਅਭਿਸ਼ੇਕ ਦਾ, ਔਰ ਜਦੋਂ ਤੁਸੀਂ ਫਸਟ ਟਾਈਮ ਉਹਨਾਂ ਨੂੰ ਮਿਲੇ ਹੋ, ਜਦੋਂ ਤੁਸੀਂ ਇੱਕ ਦੂਜੇ ਨੂੰ ਜਾਣਨ ਲੱਗੇ ਹੋ, ਉਦੋਂ ਅਭਿਸ਼ੇਕ ਸ਼ਰਮਾ ਇੰਡੀਅਨ ਟੀਮ 'ਚ ਸੀਗੇ ਜਾਂ ਪ੍ਰੈਕਟਿਸ ਵਗੈਰਾ ਕਰ ਰਹੇ ਸੀਗੇ?
ਹੂੰ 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 ਹਾਂਜੀ ਨਹੀਂ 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 ਭਾਜੀ, ਉਦੋਂ ਮੈਨੂੰ ਲੱਗਦਾ ਜਦੋਂ ਮੈਂ ਮਿਲਿਆ ਸੀਗਾ ਉਦੋਂ ਡੈਬਿਊਟ ਇਹ IPL ਦਾ ਕਰ ਚੁੱਕਿਆ ਸੀ 2018 'ਚ ਭਾਜੀ।
ਜੀ।
ਹਾਂਜੀ, 2018 'ਚ ਡੈਬਿਊਟ ਕਰ ਚੁੱਕਿਆ ਸੀ। ਉਦੋਂ ਵੀ ਇਹਦਾ ਐਸਾ ਡੈਬਿਊਟ ਸੀ, 100 ਪਲੱਸ ਇਹਨੇ ਸਕੋਰ ਕਰਿਆ ਸੀ ਪਹਿਲੀ ਵਾਰੀ ਫਰੋਮ ਦਿੱਲੀ ਤੋਂ।
ਹੂੰ
ਤੋਂ ਉਸ ਤੋਂ ਬਾਅਦ ਭਾਜੀ ਕਹਿੰਦੇ ਚੱਲਦਾ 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 ਚੱਲਦਾ, ਸੋ ਹੈਦਰਾਬਾਦ ਦੀ ਟੀਮ ਵੱਲੋਂ ਫਿਰ ਇੰਡੀਆ 19 ਦੇ ਵਿੱਚ ਗਿਆ, ਫਿਰ 19 'ਚ ਕੈਪਟਨ ਰਿਹਾ ਭਾਜੀ ਅੰਡਰ 19 ਦੇ ਵਿੱਚ, ਹੈ ਨਾ।
ਹੂੰ ਹੂੰ
ਸੋ ਫਿਰ ਉਹਨਾਂ ਦੇ ਵਿੱਚ ਫਿਰ ਟਾਈਮਿੰਗਸ ਦੇ ਵਿੱਚ ਬਹੁਤ ਗਰੋ ਅਪ ਮਿਲਿਆ ਭਾਜੀ ਨੂੰ, ਹਾਈਪ ਮਿਲੀ ਹੈ। ਸੋ ਮੇਨ ਗੱਲ ਆ ਸਾਰਾ thanks UV ਭਾਜੀ, ਯੁਵਰਾਜ ਸਿੰਘ ਦਾ।
ਹੂੰ
ਉਹਨਾਂ ਨੇ ਇੱਕ ਹੀਰਾ ਪਛਾਣ ਕੇ ਬਾਹਰ ਕੱਢਿਆ ਭਾਜੀ। ਉਹਨਾਂ ਨੇ ਇੱਕ ਮੈਨੂੰ ਯਾਦ ਆ, ਮੇਰੇ ਨਾਲ ਗੱਲ ਕਰਦੇ ਹੁੰਦੇ ਸੀ, ਕਹਿੰਦੇ ਯੂਵੀ ਭਾਜੀ ਨੇ ਕਿਹਾ ਸੀ ਕਿ one day you will get be a like legend, ਹੈ ਨਾ, ਕਿ ਇੱਕ ਦਿਨ ਤੂੰ ਨਾ ਕੁਛ ਨਾ ਕੁਛ ਬਣੇਗਾ।
ਹੂੰ ਹੂੰ ਬਣੇਗਾ।
ਸੋ ਅੱਜ ਸਾਰਾ ਕੁਛ ਮੈਨੂੰ ਲੱਗਦਾ ਉਹਨਾਂ ਨੇ ਆਪਣਾ ਬਹੁਤ ਜ਼ਿਆਦਾ ਭਾਜੀ ਸਾਰਾ ਸਾਰਾ ਆਪਣਾ ਯੋਗਦਾਨ ਇਹ 'ਤੇ ਹੀ ਪਾਇਆ। ਮੈਨੂੰ ਲੱਗਦਾ ਜਿੰਨਾ ਇਨਵੈਸਟਮੈਂਟ ਇਹ 'ਤੇ ਕਰੀ ਹੈ, ਇਹ 'ਤੇ ਸ਼ੁਭਮਨ 'ਤੇ, ਸ਼ਾਇਦ now they are very big celebrities.
ਕਦੇ ਅਜਿਹਾ ਹੋਇਆ ਮੈਚ ਸ਼ੁਰੂ ਹੋਣ ਤੋਂ ਪਹਿਲਾਂ ਤੁਹਾਡੇ ਨਾਲ ਅਭਿਸ਼ੇਕ ਨੇ ਗੱਲ ਕੀਤੀ ਹੋਵੇ? ਤਾਂ ਮੈਨੂੰ ਲੱਗਦਾ ਹੁਣ ਤਾਂ ਇੰਡੀਆ ਪੂਰੀ ਟੀਮ ਜਿਹੜੀ ਹੈ, 11 ਟੀਮ ਹੈ ਜਿਹੜੀ, ਉਹ ਸਾਰੀ ਤੁਹਾਨੂੰ ਜਾਣਦੀ ਹੋਣੀ।
ਹਾਂਜੀ
ਕਦੇ ਗੱਲਬਾਤ ਹੋਈ ਹੈ ਬਾਕੀਆਂ ਨਾਲ ਵੀ ਫੋਨ ਤੇ?
ਜੀ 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 ਬਾਈ ਜੀ, ਪਰ ਆ ਵਾ ਕਿ ਮੇਰੇ ਵਾਸਤੇ ਜੋ ਅਭਿਸ਼ੇਕ ਹੈ ਨਾ, ਹਾਂਜੀ, ਫਿਰ ਉਹ ਤਾਂ ਮੈਟਰ ਕਰਦਾ ਹੀ ਆ।
ਹੂੰ
ਸੋ ਹਾਂ, ਮੇਰੀ ਗੱਲ ਹੋਈ ਆ ਮੇਰੀ ਬਥੇਰੇ ਨਾਲ, ਮੈਂ ਮਿਲਿਆ ਉੱਥੇ ਮੈਚ ਆਲਮੋਸਟ ਸਾਰਿਆਂ ਨਾਲ ਭਾਜੀ।
ਕਿਹਦੇ ਕਿਹਦੇ ਨਾਲ ਗੱਲਬਾਤ ਹੋਈ ਹੈ?
ਮੇਰੇ ਕਈ ਬਹੁਤ ਫੇਵਰੇਟ ਸੀਗੇ, ਮੇਰੇ ਕਈ ਆਹ ਫੇਵਰੇਟ ਰੋਹਿਤ ਸ਼ਰਮਾ ਮੇਰਾ one of my best and favourite, even ਕਿ ਉਹਨਾਂ ਦੇ, ਹਾਂਜੀ ਹਾਂਜੀ।
ਹਾਂ, ਉਹਨਾਂ ਨਾਲ ਵੀ ਗੱਲਬਾਤ।
ਸੋ ਮੈਂ ਦੇਖਿਆ ਉਹਨਾਂ ਨੂੰ, ਹਾਂ, ਬਹੁਤ ਘੱਟ ਮੌਕਾ ਮਿਲਿਆ ਉਹਨਾਂ ਨਾਲ ਮਿਲ ਕੇ ਇੱਦਾਂ ਪ੍ਰੋਪਰ ਗੱਲ ਕਰਨ ਦਾ।
ਹੂੰ ਹੂੰ
ਸੋ ਅਭਿਸ਼ੇਕ ਨੇ ਜਿੱਦਾਂ ਵੀ ਗੱਲ ਕਰਾਈ, ਇੰਟਰੈਕਟ ਕਰਾਇਆ, ਸੂਰਿਆ ਕੁਮਾਰ ਯਾਦਵ ਹੋ ਗਿਆ, ਉਹਨਾਂ ਨਾਲ ਗੱਲ ਕਰੀ ਆ ਮੈਂ, ਠੀਕ ਆ।
ਹੂੰ
ਉਹ ਆਲ ਕ੍ਰੈਡਿਟ ਅਭਿਸ਼ੇਕ ਕਰਕੇ। ਰਹੀ ਗੱਲ ਉਹ ਫੋਨ ਕਰਦਾ ਜਾਂ ਕਿਸੇ ਨੂੰ ਗੱਲ ਕਰਦਾ, ਇੰਨਾ ਟਾਈਮ ਹੀ ਨਹੀਂ ਹੁੰਦਾ ਭਾਜੀ ਨਾ ਗੱਲ ਕਰਨ। ਬਸ ਹੀ ਆਲਵੇਜ਼ ਪ੍ਰੇ, ਉਹ ਸਭ ਤੋਂ ਪਹਿਲਾਂ ਰੱਬ ਦਾ ਨਾਮ ਲੈ ਕੇ ਪਹਿਲਾਂ ਪੂਰਾ ਧਿਆਨ ਦਿੰਦਾ ਆਪਣੇ ਮੈਚ 'ਤੇ, 2-2 3-3 ਘੰਟੇ ਪ੍ਰੈਕਟਿਸ ਕਰਦਾ, ਫਿਰ ਲਾ ਕੇ ਫਿਰ ਅੱਜ ਉੱਥੇ ਪਹੁੰਚਦਾ, ਫਿਰ ਉਹ ਜਦੋਂ ਮੈਚ ਖੇਡਣ ਜਾਂਦਾ, ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਭਾਜੀ।
ਰੋਹਿਤ ਸ਼ਰਮਾ ਦੀ ਤੁਸੀਂ ਗੱਲ ਕੀਤੀ ਹੈ ਕਿ ਮੇਰਾ ਫੇਵਰਟ ਹੈ, ਕਈ ਲੋਕ ਅਜਿਹੇ ਵੀ ਨੇ ਜੋ ਉਹਨਾਂ ਦੇ ਫੈਨ ਨੇ, ਉਹਨਾਂ ਨੂੰ ਮਿਲ ਨਹੀਂ ਸਕਦੇ।
ਜੀ
ਤੁਹਾਨੂੰ ਕਿਸ ਤਰੀਕੇ ਦਾ ਲੱਗ ਰਿਹਾ ਕਿ ਤੁਸੀਂ?
ਬਾਈ ਜੀ, ਮੈਂ ਉਹੀ ਕਹਿਣਾ ਚਾਹ ਰਿਹਾ ਕਿ ਮੇਰਾ ਵੀ ਹਜੇ ਤੱਕ ਇੱਦਾਂ ਨਹੀਂ ਹੋਇਆ ਕਿ ਮੈਂ ਉਹਨਾਂ ਨੂੰ ਕਦੇ ਮਿਲਿਆ ਹੋਵਾਂ ਜੀ, ਠੀਕ ਆ, ਮੈਂ ਮਿਲ ਨਹੀਂ ਪਾਇਆ।
ਹੂੰ
ਹਾਂਜੀ, ਮੈਂ ਵੀ ਉਹਨਾਂ ਦਾ ਫੈਨ ਆ ਜੀ, ਕਿਉਂਕਿ ਮੈਂ ਉਹਨਾਂ ਲਿਟਰਲੀ ਬਹੁਤ ਵੱਡਾ ਫੈਨ ਆ ਕਿ ਜਦੋਂ ਉੱਥੋਂ ਉਹਨਾਂ ਦਾ ਇੱਕ ਔਰਾ ਦੇਖਦੇ ਨਾ ਭਾਜੀ, ਇੱਕ ਔਰਾ ਦੇਖਦੇ, ਈਵਨ ਕਿ ਮੈਂ ਗੌਤਮ ਗੰਭੀਰ ਹੋਣਾਂ ਨੂੰ ਸਾਰਿਆਂ ਨੂੰ ਮਿਲਿਆ, ਕਪਿਲ ਸ਼ਰਮਾ ਸ਼ੋਅ ਤੇ।
ਹੂੰ ਹੂੰ
ਸੋ ਥਿੰਗ is ਕਿ ਬਟ ਉਹਨਾਂ ਨੂੰ ਮਿਲਣਾ is like ਬੰਦੇ ਦਾ ਇੱਕ ਜਿਵੇਂ ਉਹੀ ਹੋ ਗਿਆ ਜੀ, ਤੁਸੀਂ ਕਹਿੰਦਾ ਡ੍ਰੀਮ ਫੈਨਸ, ਮੇਰਾ ਆਪਦਾ ਹੈਗਾ ਜੀ, ਮੈਂ ਵੀ ਉਹਨਾਂ ਨੂੰ, ਮੈਂ ਉਹਨਾਂ ਦਾ ਆਪਦਾ ਫੈਨ ਆ ਤੇ ਮੈਨੂੰ ਬਹੁਤ ਵਧੀਆ ਲੱਗਦਾ। ਮੈਨੂੰ ਬਹੁਤ ਪਰਸਨਲੀ ਬੰਦੇ ਬਹੁਤ ਬੰਦੇ ਦਾ ਔਰਾ ਹੈ ਨਾ ਇੱਕ ਪੋਜ਼ਿਟਿਵ ਵਾਈਬ, ਇੱਕ ਵਿਰਾਟ ਹੋ ਗਿਆ, ਆਹ ਹੋ ਗਿਆ। ਬਟ ਥਿੰਗ is ਹੁਣ ਸਾਡੇ ਵਾਸਤੇ ਆਵੇ, all the time we are just praying for everybody, ਆ ਨਹੀਂ ਇਕੱਲੇ ਇਹਦੇ ਵਾਸਤੇ, ਅਭਿਸ਼ੇਕ ਵਾਸਤੇ, ਕਿਉਂਕਿ ਥਿੰਗ is ਭਾਜੀ ਇਹ ਸਾਰੇ ਰਿਪਰੈਜ਼ੈਂਟ ਕਰਦੇ ਪਏ ਇੰਡੀਆ ਨੂੰ। ਆਹ ਤਾਂ ਹੈਗਾ ਨਹੀਂ ਇਕੱਲਾ ਸਾਡਾ ਭਰਾ ਹੀ ਹੈ ਸਾਡੇ ਵਾਸਤੇ, ਸਾਨੂੰ ਆਇਆ ਕਿ ਇੰਡੀਆ ਇੱਥੇ ਰਵੇ, ਕਿ ਇੰਡੀਆ ਨੂੰ ਸਰਵ ਕਰ ਰਿਹਾ। ਜਿੱਦਾਂ ਆਰਮੀ ਹੈ ਇੰਡੀਆ ਦੀ, ਉੱਦਾਂ ਹੀ ਇਹਨਾਂ ਦੀ ਡਿਊਟੀ ਬਹੁਤ ਹਾਰਡ ਆ ਭਾਜੀ, ਇਹ ਵੀ ਇੰਡੀਆ ਨੂੰ ਸਰਵ ਕਰ ਰਿਹਾ ਬਸ।
ਇਸ ਏਸ਼ੀਆ ਕੱਪ ਦੇ ਵਿੱਚ ਵੀ ਅਭਿਸ਼ੇਕ ਸ਼ਰਮਾ ਦੀ ਬਹੁਤ ਅੱਛੀ ਪਰਫਾਰਮੈਂਸ ਰਹੀ ਹੈ, ਸਾਰੇ ਮੈਚਾਂ ਦੇ ਵਿੱਚ ਅੱਛੇ ਸਕੋਰ ਮਾਰੇ ਆ। ਤੁਸੀਂ ਮੈਚ ਦੇਖੇ ਆ ਸਾਰੇ ਉਹਨਾਂ ਦੇ?
ਜੀ ਭਾਜੀ, ਸਾਡਾ ਇਹੋ ਜਿਹਾ ਕੋਈ ਮੈਨੂੰ ਲੱਗਦਾ 2 ਸਾਲ ਹੋ ਗਏ ਇਹੋ ਜਿਹਾ ਕੋਈ ਟਾਈਮ ਨਹੀਂ ਰਿਹਾ ਜਿਹੜਾ ਮੈਚ ਨਾ ਉਹਦਾ ਦੇਖਿਆ ਹੋਵੇ, ਕਿ ਮੈਚ ਜਿੱਥੇ ਮਰਜ਼ੀ ਅਸੀਂ ਹੋਈਏ, ਜਿਹੜੇ ਮਰਜ਼ੀ ਟਾਈਮ ਹੋਈਏ, ਮੈਚ ਦੇਖਣਾ ਬਹੁਤ ਜ਼ਰੂਰੀ ਹੈ ਜੀ। ਮੈਚ ਦੇਖਣਾ ਹੀ ਦੇਖਣਾ ਤੇ ਰੱਬੋਂ ਕਹਿੰਦੇ ਬਹੁਤ ਸੋਹਣਾ ਖੇਡ ਕੇ ਵੀ ਆਉਂਦਾ ਜੀ ਉਹ।
ਹੁਣ ਮੈਂ ਮੈਚ ਦੀ ਅਗਰ ਗੱਲ ਕਰ ਲਵਾਂ, ਮੈਂ ਸੁਣਿਆ ਕਿ ਜੋ ਤੁਹਾਡੇ ਜਿਨ੍ਹਾਂ ਨਾਲ ਤੁਹਾਡਾ ਵਿਆਹ ਹੋਣਾ ਕੋਮਲ, ਕਹਿੰਦੇ ਕਿ ਉਹ ਵੀ ਕ੍ਰਿਕਟ ਖੇਡਣ ਦੇ ਫੈਨ ਸੀਗੇ, ਉਹਨੂੰ ਵੀ ਕਾਫੀ ਮਤਲਬ ਇੱਛਾ ਸੀ ਉਹਨਾਂ ਨੂੰ। ਤੁਸੀਂ ਕਦੇ ਕ੍ਰਿਕਟ ਖੇਡੀ ਹੈ?
ਨਹੀਂ, ਅਸੀਂ ਤਾਂ ਜੀ ਘਰੇ ਗਲੀਆਂ ਗੁਲੀਆਂ 'ਚ ਹੀ ਖੇਡੀ ਹੈ, ਠੀਕ ਹੈ। ਹਾਂ, ਬਟ ਥਿੰਗ is ਕਹਿੰਦੇ ਹਾਂ, ਉਹਨਾਂ ਵੱਲੋਂ ਉਹਨਾਂ ਦੇ ਫਾਦਰ ਕ੍ਰਿਕਟਰ ਸੀਗੇ, ਉਹਨਾਂ ਨੇ ਵੀ ਇੰਡੀਆ ਵੱਲੋਂ ਖੇਡਿਆ ਭਾਜੀ। ਉਹ ਬਹੁਤ ਵਧੀਆ ਕਹਿੰਦੇ ਕੋਚ ਰਹੇ ਆ, ਉਹੀ ਕੋਚ ਨੇ ਅਭਿਸ਼ੇਕ ਦੇ, ਉਹ ਤੇ ਯੂਵੀ ਭਾਜੀ, ਉਹਨਾਂ ਨੇ ਆਪ ਕੱਢਿਆ ਭਾਜੀ ਹੀਰਾ। ਸੋ ਮੇਨ ਉਹਨਾਂ ਨੇ ਕੱਢ ਕੇ ਸਾਰਾ ਕੁਝ ਦਿੱਤਾ। ਸੋ ਮੈਨੂੰ ਲੱਗਦਾ ਜੇ ਕਹਿੰਦੇ ਉਹਨਾਂ ਦੇ ਹੱਥ 'ਚ ਨਾ, ਉਹਨਾਂ ਨੇ ਜੇ ਤੁਸੀਂ ਕਹਿੰਦੇ ਕੋਮਲ ਨੂੰ ਜਾਂ ਕੋਮਲ ਨੂੰ ਪਸੰਦ ਵੀ ਸੀ ਨਾ, ਕੋਮਲ ਨੂੰ ਕੋਮਲ ਦੇ ਪਾਪਾ ਚਾਹੁੰਦੇ ਸੀ। ਅੱਜ ਮੈਨੂੰ ਲੱਗਦਾ ਉਹਨਾਂ ਦੀ ਸਾਰੀ ਫੈਮਿਲੀ ਨੂੰ ਪਸੰਦ ਕ੍ਰਿਕਟ ਆ, ਹੋਰ ਕੋਈ ਗੇਮ ਉਹਨਾਂ ਨੂੰ ਸਮਝ ਨਹੀਂ ਲੱਗਦੀ। ਬਟ ਥਿੰਗ is cricket ਬਹੁਤ ਜ਼ਿਆਦਾ ਟੌਪ ਤੇ ਉਹਨਾਂ ਵਾਸਤੇ, ਜਿਵੇਂ ਕਿ ਇੱਕ ਰੱਬ ਹੀ ਹੈ ਨਾ ਕ੍ਰਿਕਟ।
ਬਸ ਇੱਕ ਮੇਰਾ ਆਖਰੀ ਸਵਾਲ ਹੈ ਹੁਣ, ਵਿਆਹ ਕਦੋਂ ਦਾ ਹੈ ਤੁਹਾਡਾ ਔਰ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ?
ਵਿਆਹ ਸਾਡਾ 3rd ਦਾ ਹੈ ਜੀ, 3rd of October. ਤੇ ਬਸ ਸਾਰੇ ਦਰਸ਼ਕ ਸਭ ਜਿਹੜੇ ਵੀ ਲੋਕ ਦੇਖ ਰਹੇ ਆ, ਬਸ thanks to everyone Bhai, so ਮੈਨੀ ਵਾਰਮ ਵਿਸ਼ਿਜ਼ ਜਿਹੜੇ ਲੋਕ ਦੇ ਰਹੇ ਆ, ਇੰਨਾ ਪਿਆਰ ਦੇ ਰਹੇ ਆ, ਇੰਨਾ ਕੁਛ ਦੇਖ ਰਹੇ ਆ, ਇੰਨਾ ਕੋਈ ਮੈਸੇਜਿਸ ਆ ਰਹੇ, ਇੰਨੇ ਕਾਲਸ ਆ ਰਹੀਆਂ ਨੇ, ਈਵਨ ਕਿ ਜਿੱਦਾਂ ਭਾਈ ਤੁਸੀਂ ਇਹ thanks to you ਭਾਜੀ, ਇੰਨਾ ਕੁਛ ਆ ਰਿਹਾ। ਬਸ ਆਹੀ ਕਹੂੰਗਾ, ਦੁਆ ਕਰੋ ਆਪਣੀ ਇੰਡੀਆ ਟੀਮ ਵਾਸਤੇ ਤੇ ਸਾਰਿਆਂ ਵਾਸਤੇ ਕਿ ਹਾਂ ਵੀ ਸਾਰੇ ਬਹੁਤ ਤਰੱਕੀ ਕਰਨ, ਸਾਰੇ ਕ੍ਰਿਕਟ ਟੀਮ ਵਾਸਤੇ ਕਿ ਸਾਰੇ ਜੋ ਜੋ ਆ ਭਾਜੀ, ਇਹਨਾਂ ਫੈਮਲੀਆਂ ਨੂੰ ਸਰਵ ਕਰਨਾ ਬਹੁਤ ਜ਼ਿਆਦਾ ਔਖਾ ਹੁੰਦਾ, ਇਹ ਆਪਣੀ ਫੈਮਿਲੀ ਵਾਸਤੇ ਬਹੁਤ ਰਹਿਣਾ ਬਹੁਤ ਔਖਾ ਹੁੰਦਾ। ਮੈਂ ਤਾਂ ਕਹੂੰਗਾ ਕਿ ਸਾਰੇ ਭਰਾ ਕਹਿੰਦੇ and thanks to you all ਕਿ ਸਾਡੇ ਵਾਸਤੇ ਇੰਨਾ ਇੰਨਾ ਵਿਸ਼ਿਜ਼, ਇੰਨੇ ਪਿਆਰੇ ਪਿਆਰੇ ਕਮੈਂਟਸ ਆ ਭਾਜੀ, ਇੰਨੇ ਪਿਆਰੇ ਕਮੈਂਟਸ ਜਿਹੜੇ ਲੋਕ ਦੇ ਰਹੇ ਆ, ਸਾਨੂੰ ਅੱਛਾ ਲੱਗਦਾ ਭਾਜੀ।
ਮੈਂ ਤਾਂ ਇੱਕ ਵਾਰ ਫਿਰ ਕਹੂੰਗਾ, ਜਿਸ ਤਰੀਕੇ ਦੇ ਨਾਲ ਤੁਸੀਂ ਕਿਹਾ ਬਹੁਤ ਸਾਰੇ ਫੋਨ ਆ ਰਹੇ ਆ, ਬਹੁਤ ਸਾਰੇ ਲੋਕ ਉੱਥੇ ਪਹੁੰਚੇ ਸੀ, ਤੁਸੀਂ ਵੀ ਸੈਲੀਬ੍ਰੇਟ ਬਣ ਗਏ ਹੋ, ਤੁਹਾਨੂੰ ਵੀ ਲੋਕ ਮਿਲਣ ਨੂੰ ਤਰਸ ਰਹੇ ਨੇ ਮੇਰੇ ਹਿਸਾਬ ਨਾਲ।
ਹਾਂਜੀ। ਨਹੀਂ ਭਾਜੀ, ਕਹਿੰਦੇ ਇੱਦਾਂ ਦਾ ਕੋਈ ਨਹੀਂ, ਮੈਂ ਕਹਿੰਦਾ ਮਹਾਰਾਜ ਕਹਿੰਦੇ ਕਿਸੇ ਨੂੰ ਵੇਟ ਕਰਾਉਣੀ ਨਾ ਪਵੇ, ਠੀਕ ਹੈ। ਜਿੱਦਾਂ ਦਾ ਕਹਿੰਦੇ ਅਭਿਸ਼ੇਕ ਬਹੁਤ ਹੰਬਲ ਬੰਦਾ ਹੈ ਜੀ, ਠੀਕ ਹੈ, ਸਾਨੂੰ ਤਾਂ ਅਸੀਂ ਉਹਦੇ ਨਾਲ ਦੇ ਵੀ ਨਹੀਂ, ਬਟ ਥਿੰਗ is ਜਿਵੇਂ ਸੈਲੀਬ੍ਰਿਟੀ ਵਾਲੀ ਤਾਂ ਕੋਈ ਗੱਲ ਨਹੀਂ, ਪਰ ਥਿੰਗ ਹਾਂ ਬੰਦਾ ਪਛਾਣ ਆ ਗਈ ਬਹੁਤ ਜ਼ਿਆਦਾ ਭਾਜੀ। ਉਹ ਚੀਜ਼ ਜਦੋਂ ਲੋਕੀ ਹੁਣ ਪਛਾਣਨ ਲੱਗ ਗਏ, ਉਹ ਆਪਣੇ ਆਪ ਨੂੰ ਬਹੁਤ ਜ਼ਿਆਦਾ ਚੰਗਾ ਲੱਗ ਰਿਹਾ ਭਾਜੀ। ਯਹੀ ਕੱਲ ਕੀ ਇੰਟਰਵਿਊ ਚੱਲ ਰਹੀ ਹੈ, you are on a speaker, ਬੋਲੋ ਕੁਛ।
Hi, hi everybody. We had a very good time. Thank you.
ਮੈਮ, ਮੈਂ Rozana Spokesman ਸੇ ਪੱਤਰਕਾਰ ਪਵਨ ਸਿੱਧੂ ਗੱਲ ਕਰ ਰਿਹਾ ਹਾਂ। ਤੁਹਾਨੂੰ ਵਿਆਹ ਦੀਆਂ ਬਹੁਤ-ਬਹੁਤ ਮੁਬਾਰਕਾਂ।
ਧੰਨਵਾਦ ਜੀ, ਧੰਨਵਾਦ sir, thank you so much.
ਕੁਝ ਕਹਿਣਾ ਚਾਹੋਗੇ ਦਰਸ਼ਕਾਂ ਨੂੰ?
ਠੀਕ ਹੈ, ਨਹੀਂ, ਮੈਂ ਦੱਸੋ ਤੁਸੀਂ ਕੀ ਕਰਵਾਉਣਾ ਚਾਹੁੰਦੇ ਹੋ? ਅਸੀਂ ਤੇ ਬਹੁਤ ਖੁਸ਼ ਹਾਂ।
ਨਹੀਂ ਨਹੀਂ, ਅਭਿਸ਼ੇਕ ਵਾਸਤੇ ਕੀ ਕਹਿਣਾ ਤੁਸੀਂ? ਅਭਿਸ਼ੇਕ ਦੇ ਏਸ਼ੀਆ ਕੱਪ ਵਾਸਤੇ ਕੀ ਕਹੋਗੇ?
ਹਾਂਜੀ, ਕੀ ਕਹਿ ਰਹੇ ਹੋ?
ਏਸ਼ੀਆ ਕੱਪ ਵਾਸਤੇ ਕੀ ਕਹੋਗੇ? What do you want from him?
Asia Cup ਵਾਸਤੇ ਤਾਂ ਅਸੀਂ ਬਹੁਤ ਖੁਸ਼ ਹਾਂ। ਦੋ ਦੋ ਖੁਸ਼ੀਆਂ ਸਾਨੂੰ ਮਿਲ ਗਈਆਂ, ਇੱਕ ਤੇ ਮੇਰੀ ਖੁਸ਼ੀ, ਉੱਪਰ ਦੀ ਮੇਰਾ ਭਰਾ ਏਸ਼ੀਆ ਕੱਪ, ਵਰਲਡ ਕੱਪ, ਅਸੀਂ ਕੱਪ ਘਰੇ ਲੈ ਕੇ ਆਏ ਹਾਂ। ਇਸ ਤੋਂ ਜ਼ਿਆਦਾ ਕੀ ਖੁਸ਼ੀ ਹੋ ਸਕਦੀ ਹੈ? We are very happy.
ਅੱਛਾ, ਮੈਂ ਸੁਣਿਆ ਸੀਗਾ ਕਿ ਤੁਸੀਂ ਗਿਫਟ ਚਾਹੁੰਦੇ ਸੀਗੇ ਕਿ ਏਸ਼ੀਆ ਕੱਪ ਟਰੋਫੀ ਅਭਿਸ਼ੇਕ ਸ਼ਰਮਾ ਜਿੱਤ ਕੇ ਵਾਪਸ ਪਰਤਨ।
ਹਾਂਜੀ ਹਾਂਜੀ, ਤੇ ਅਸੀਂ ਬਹੁਤ ਖੁਸ਼ ਹਾਂ ਕਿ ਮੈਂ ਉਸ ਤੋਂ ਇਹੀ ਗਿਫਟ ਮੰਗਿਆ ਸੀਗਾ ਤੇ ਉਹਨੇ ਮੈਨੂੰ ਉਹੀ trophy, is the man of the tournament and ਮੈਂ ਤੇ ਲਵਿਸ਼ ਬਹੁਤ ਖੁਸ਼ ਹੈ। ਹੋਰ ਕੀ ਕਰੀਏ, ਦੱਸੋ।
ਚਲੋ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਚਲੋ ਬੇਬ, ਓਕੇ, ਕਮਿੰਗ ਕਮਿੰਗ, ਹਾਂ ਕਰਦਾ।
ਸੋ ਬਹੁਤ ਜ਼ਿਆਦਾ ਖੁਸ਼ ਨੇ ਲਵਿਸ਼, ਜੋ ਕਿ ਅਭਿਸ਼ੇਕ ਸ਼ਰਮਾ ਦੇ ਜੀਜਾ ਜੀ ਨੇ, ਔਰ ਇਹਨਾਂ ਦਾ ਵਿਆਹ ਹੋਣ ਜਾ ਰਿਹਾ ਹੈ ਅਭਿਸ਼ੇਕ ਸ਼ਰਮਾ ਦੀ ਜੋ ਭੈਣ ਆ ਉਹਨਾਂ ਦੇ ਨਾਲ। ਤਾਂ ਜਿਹੜਾ 3 ਤਰੀਕ ਨੂੰ ਵਿਆਹ ਹੈ ਔਰ ਕਿਤੇ ਨਾ ਕਿਤੇ ਕੱਲ ਵੀ ਜੋ ਫੰਕਸ਼ਨ ਸੀਗਾ ਔਰ ਬਹੁਤ ਸਾਰੇ ਲੋਕ, ਬਹੁਤ ਸਾਰੇ ਕਲਾਕਾਰ, ਬਹੁਤ ਸਾਰੇ ਸੈਲੀਬ੍ਰਿਟੀਆਂ ਪਹੁੰਚੀਆਂ ਸੀਗੀਆਂ, ਤਾਂ ਜਿਸ ਤੋਂ ਬਾਅਦ ਖੁਸ਼ੀ ਦਾ ਮਾਹੌਲ ਹੈ ਘਰ ਦੇ ਵਿੱਚ। ਜਿਹੜਾ Rozana Spokesman ਨਾਲ ਕੈਮਰਾਮੈਨ ਸੰਦੀਪ ਦੇ ਨਾਲ ਮੈਂ ਪਵਨ ਸਿੱਧੂ, ਧੰਨਵਾਦ।